ਯੁੱਧ ਦੀ ਗੱਲ ਹੋਈ ਤੇ ਧ੍ਰਿਤਰ ਕਾ ਧ੍ਰਿਤਰਾਸ਼ਟਰ ਕ੍ਰਿਸ਼ਨ ਭਗਵਾਨ ਨੂੰ ਕਹਿੰਦਾ ਹੈ ਕਿ ਮਹਾਰਾਜ, ਮੈਂ ਤੇ ਅੰਨ੍ਹਾ ਵਾਂ, ਮੈਨੂੰ ਕਿਹੜਾ ਯੁੱਧ ਦਾ ਪਤਾ ਲੱਗਣਾ, ਕੀ ਹੋਇਆ ਕੀ ਨਹੀਂ ਹੋਇਆ। ਕਹਿੰਦੇ ਜਦੋਂ ਦਿਵ ਦ੍ਰਿਸ਼ਟੀ ਦੇਣੀ ਚਾਹੀਦੀ ਤੇ ਧ੍ਰਿਤਰਾਸ਼ਟਰ ਅੱਗੋਂ ਕਹਿੰਦਾ ਹੈ, ਨਹੀਂ ਮਹਾਰਾਜ, ਮੈਂ ਦਿਵ ਦ੍ਰਿਸ਼ਟੀ ਨਹੀਂ ਲੈਣੀ। ਸੰਜੇ ਜਿਹੜਾ ਸੀ ਕ੍ਰਿਸ਼ਨ ਭਗਵਾਨ ਦਾ ਭਗਤ ਸੀ। ਹੁਣ ਇਹ ਚੀਜ਼ ਉਸੇ ਕੋ ਹੀ ਜਾਣੀ ਹੈ ਜਿਹੜਾ ਉਸਦੀ ਕਦਰਦਾਨ ਹੈ। ਜਿਹੜੇ ਉਸ ਬੰਦੇ ਨੂੰ ਕਦਰ ਹੀ ਨਹੀਂ, ਉਸ ਬੰਦੇ ਦੀ ਵੈਲਿਊ ਹੀ ਨਹੀਂ ਸਮਝ ਆਉਂਦੀ, ਉਹਨੇ ਬੰਦੇ ਨੂੰ ਉਸ ਬੰਦੇ ਨੂੰ ਕਿੱਥੋਂ ਮਿਲਣੀ ਸੀ?
ਨਮਸਕਾਰ, jagbani ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਰਮਨ ਚਾਵਲਾ। ਅੱਜ ਡੇਰਾ ਰਾਧਾ ਸੁਆਮੀ ਬਾਬਾ ਬੱਗਾ ਸਿੰਘ ਜੀ, ਰੇਲਵੇ ਰੋਡ, ਤਰਨਤਾਰਨ, ਪੰਜਾਬ ਵਿਖੇ ਅ, ਡੇਰੇ ਦੇ ਦੂਸਰੇ ਅ, ਬਾਬਾ ਦੇਵਾ ਸਿੰਘ ਜੀ ਦਾ ਇੱਕ ਸੌ ਚਾਲੀਵਾਂ ਜਨਮ ਦਿਹਾੜਾ ਬੜੀ ਸ਼ਰਧਾ ਭਾਵਨਾ ਅਤੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ।
ਦਿਵ ਦ੍ਰਿਸ਼ਟ ਜਾਗੈ ਭਰਮ ਚੁਕਾਏ। ਗੁਰ ਪ੍ਰਸਾਦ ਪਰਮ ਪਦ ਪਾਏ। ਸੋ ਜੋਗੀ ਇਹ ਜੁਗਤ ਪਛਾਣੈ। ਗੁਰ ਕੈ ਸ਼ਬਦ ਵਿਚਾਰੀ ਜੀਉ।
ਇੱਥੇ ਗੁਰੂ ਸਾਹਿਬ ਫਰਮਾਉਂਦੇ ਹਨ, ਕਹਿੰਦੇ ਦਿਵ ਦ੍ਰਿਸ਼ਟ ਜਾਗੇ ਭਰਮ ਚੁਕਾਏ, ਗੁਰ ਪ੍ਰਸਾਦੀ ਪਰਮ ਪਦ ਪਾਏ। ਕਹਿੰਦੇ ਜਿਨ੍ਹਾਂ ਨੇ ਆਪਣੇ ਅੰਦਰ ਆਰਾਧਨਾ ਕੀਤੀ, ਜਿਨ੍ਹਾਂ ਨੇ ਮਨ ਦੇ ਵਿੱਚੋਂ ਵਹਿਮ ਕੱਢਿਆ, ਭਰਮ ਕੱਢਿਆ ਤੇ ਕੱਢ ਕੇ ਨਰੋਲ ਸਿਰਫ ਆਪਣੇ ਸਤਿਗੁਰ ਦੀ ਬੰਦਗੀ ਕੀਤੀ, ਜਿਨ੍ਹਾਂ ਨੇ ਆਪਣੇ ਸਤਿਗੁਰ ਦੇ ਨਾਲ ਪ੍ਰੀਤ ਪਾਈ, ਕਹਿੰਦੇ ਇਹ ਉਹਨਾਂ ਦਾ ਮਾਰਗ ਹੈ। ਲੇਕਿਨ ਕਹਿੰਦੇ ਜਿੰਨਾ ਚਿਰ ਆਪਾਂ ਆਪਣੇ ਸਤਿਗੁਰ ਦਾ ਸਤਿਕਾਰ ਸਾਡੇ ਮਨ ਦੇ ਵਿੱਚ ਨਹੀਂ ਹੈ, ਸਾਡੇ ਮਨ ਦੇ ਵਿੱਚ ਉਹਦੀ ਪ੍ਰੀਤ ਨਹੀਂ ਹੈ, ਪ੍ਰੀਤ ਦੀ ਭਾਵਨਾ ਨਹੀਂ ਹੈ, ਤਾਂ ਕਹਿੰਦੇ ਸਾਨੂੰ ਕੋਈ ਸਾਡੇ ਹੱਥ ਤੇ ਕੋਈ ਦਇਆ ਦੀ ਚੀਜ਼ ਰੱਖ ਵੀ ਦਵੇ ਤੇ ਕਹਿੰਦੇ ਸਾਡੇ ਹੱਥੋਂ ਫਿਰ ਵੀ ਉਹ ਜਿਹੜੀ ਹੈ ਉਹ ਖੁੱਸ ਜਾਂਦੀ ਹੈ। ਇੱਕ ਨਹੀਂ ਅਨੇਕਾਂ ਹੀ ਐਸੀਆਂ ਮਿਸਾਲਾਂ ਹਨ। ਦੇਖੋ, ਜਦੋਂ ਕੌਰਵਾਂ ਤੇ ਯੋਧ ਪਾਂਡਵਾਂ ਦਾ ਯੁੱਧ ਹੋਣਾ ਸੀ, ਉਸ ਸਮੇਂ ਦੀ ਗੱਲ ਹੈ। ਯੁੱਧ ਦੇ ਦੌਰਾਨ, ਯੁੱਧ ਦੇ ਸ਼ੁਰੂ ਹੋਣ ਤੋਂ ਪਹਿਲਾਂ ਕ੍ਰਿਸ਼ਨ ਭਗਵਾਨ ਜਿਹੜਾ ਹੈ ਉਹਨਾਂ ਦੇ ਉੱਥੇ ਜਿਹੜਾ ਹੈ ਧ੍ਰਿਤਰਾਸ਼ਟਰ ਕੋ ਗਏ। ਧ੍ਰਿਤਰਾਸ਼ਟਰ ਕੋ ਗਏ ਤੇ ਆਉਣ ਵਾਲਾ ਸਮਾਂ ਜਿਹੜਾ ਹੈ ਉਹ ਜਿਹੜਾ ਹੈ ਉਹ ਅੱਗੇ ਗੱਲ ਚੱਲਦੀ ਹੈ। ਜਦੋਂ ਉਹਨਾਂ ਦੇ ਘਰ ਗਏ ਗਏ ਤੇ ਧ੍ਰਿਤਰਾਸ਼ਟਰ ਦੇ ਨਾਲ ਯੁੱਧ ਦੀ ਗੱਲ ਹੋਈ। ਯੁੱਧ ਦੀ ਗੱਲ ਹੋਈ ਤੇ ਧ੍ਰਿਤਰ ਧ੍ਰਿਤਰਾਸ਼ਟਰ ਕ੍ਰਿਸ਼ਨ ਭਗਵਾਨ ਨੂੰ ਕਹਿੰਦਾ ਹੈ ਕਿ ਮਹਾਰਾਜ, ਮੈਂ ਤੇ ਅੰਨ੍ਹਾ ਵਾਂ, ਮੈਨੂੰ ਕਿਹੜਾ ਯੁੱਧ ਦਾ ਪਤਾ ਲੱਗਣਾ, ਕੀ ਹੋਇਆ ਕੀ ਨਹੀਂ ਹੋਇਆ, ਇਹ ਤੇ ਸਮਾਂ ਜਦੋਂ ਪੂਰਨ ਹੋਏਗਾ ਫਿਰ ਹੀ ਪਤਾ ਲੱਗੇਗਾ। ਉੱਥੇ ਕ੍ਰਿਸ਼ਨ ਭਗਵਾਨ ਨੇ ਮਨ ਦੇ ਵਿੱਚ ਦਇਆ ਆਈ, ਮਨ ਦੇ ਵਿੱਚ ਸੋਚ ਆਈ ਕਿ ਚਲੋ ਇਹਨੂੰ ਮੈਂ ਦਿਵ ਦ੍ਰਿਸ਼ਟੀ ਦੇ ਦੇਣਾ। ਜਿਸ ਦਿਵ ਦ੍ਰਿਸ਼ਟੀ ਦੀ ਗੱਲ ਗੁਰੂ ਅਮਰਦਾਸ ਜੀ ਮਹਾਰਾਜ ਆਪਣੀ ਪੰਕਤੀ 'ਚ ਕਰਦਾ ਹੈ, ਕਹਿੰਦੇ ਜਦੋਂ ਦਿਵ ਦ੍ਰਿਸ਼ਟੀ ਦੇਣੀ ਚਾਹੀ ਤੇ ਧ੍ਰਿਤਰਾਸ਼ਟਰ ਅੱਗੋਂ ਕਹਿੰਦਾ ਹੈ, ਨਹੀਂ ਮਹਾਰਾਜ, ਮੈਂ ਦਿਵ ਦ੍ਰਿਸ਼ਟੀ ਨਹੀਂ ਲੈਣੀ। ਤੇ ਗੁਰੂ ਸਾਹਿਬ ਉਹਨੂੰ ਕਹਿੰਦੇ ਵੀ ਭਾਈ ਕਿਉਂ? ਕਹਿੰਦੇ ਸੱਚੇ ਪਾਤਸ਼ਾਹ, ਮੈਂ ਆਪਣੇ ਬੱਚੇ ਮਰਦੇ ਵੇਖਾਂ, ਉਧਰ ਵੀ ਮੇਰੇ ਹਨ, ਉਧਰ ਵੀ ਮੇਰੇ ਹਨ, ਜੇ ਮੈਂ ਆਪਣੇ ਹੀ ਔਲਾਦ, ਆਪਣੇ ਹੀ ਪਰਿਵਾਰ ਦੇ ਮੈਂਬਰ ਮਰਦੇ ਵੇਖਾਂਗਾ ਤਾਂ ਮੇਰੇ ਕੋਲ ਇਹ ਵੇਖਿਆ ਨਹੀਂ ਜਾਣਾ। ਕਹਿਣ ਦਾ ਭਾਵ ਕਿ ਮੈਨੂੰ ਨਹੀਂ ਚਾਹੀਦੀ। ਉੱਥੇ ਗੁਰੂ ਸਾਹਿਬ ਨੇ ਜਿਹੜਾ ਹੈ ਮਨ ਬਦਲ ਲਿਆ। ਕਹਿੰਦੇ ਕਿ ਦਿਵ ਦ੍ਰਿਸ਼ਟੀ ਤੈਨੂੰ ਨਹੀਂ ਤੇ ਚਲੋ ਨਾਲ ਲੱਗੇ ਉਹਦੇ ਸੰਜੇ ਸੀ। ਉਹ ਸੰਜੇ ਜਿਹੜਾ ਸੀ ਕ੍ਰਿਸ਼ਨ ਭਗਵਾਨ ਦਾ ਭਗਤ ਸੀ। ਹੁਣ ਇਹ ਚੀਜ਼ ਉਸੇ ਕੋ ਹੀ ਜਾਣੀ ਹੈ ਜਿਹੜਾ ਉਸਦੀ ਕਦਰਦਾਨ ਹੈ। ਜਿਹੜੇ ਉਸ ਬੰਦੇ ਨੂੰ ਕਦਰ ਹੀ ਨਹੀਂ, ਉਸ ਬੰਦੇ ਦੀ ਵੈਲਿਊ ਹੀ ਨਹੀਂ ਸਮਝ ਆਉਂਦੀ, ਉਹਨੇ ਬੰਦੇ ਨੂੰ ਉਸ ਬੰਦੇ ਨੂੰ ਕਿੱਥੋਂ ਮਿਲਣੀ ਸੀ? ਜਿਹੜੀ ਚੀਜ਼ ਜਿਹਦੇ ਭਾਗਾਂ 'ਚ ਸੀ ਉਹਨੂੰ ਚੀਜ਼ ਚਲੇਗੀ, ਕਿਉਂਕਿ ਉਹਦੇ ਮਨ ਦੇ ਵਿੱਚ ਕ੍ਰਿਸ਼ਨ ਭਗਵਾਨ ਦਾ ਕੋਈ ਵਹਿਮ ਭਰਮ ਨਹੀਂ ਸੀ। ਉਹ ਤੇ ਗੁਰੂ ਦੀ ਹਰ ਚੀਜ਼ ਨੂੰ ਪ੍ਰਸ਼ਾਦ ਸਮਝ ਕੇ ਜਿਹੜਾ ਸਿਰ ਮੱਥੇ ਲਾ ਕੇ ਜਿਹੜਾ ਹੈ ਉਹਦਾ ਸਤਿਕਾਰ ਕਰਦਾ ਸੀ। ਉਹ ਦਿਵ ਦ੍ਰਿਸ਼ਟੀ ਜਿਹੜੀ ਧ੍ਰਿਤਰਾਸ਼ਟਰ ਨੇ ਲਈ ਨਹੀਂ, ਉਹ ਦਿਵ ਦ੍ਰਿਸ਼ਟੀ ਸੰਜੇ ਨੂੰ ਦੇ ਦਿੱਤੀ। ਸੰਜੇ ਨੂੰ ਦਿੱਤੀ ਤੇ ਕਹਿੰਦੇ ਸਮਾਂ ਜਦੋਂ ਆਇਆ ਉਧਰੋਂ ਯੁੱਧ ਜਿਹੜਾ ਹੈ ਉਹ ਸ਼ੁਰੂ ਹੋਣ ਵਾਲਾ ਸੀ ਤੇ ਹੁਣ ਸੰਜੇ ਜਿਹੜਾ ਹੈ ਇੱਕ ਇੱਕ ਗੱਲ ਜਿਹੜੀ ਹੈ ਉਹ ਯੁੱਧ ਦੀ ਸ਼ੁਰੂਆਤ ਦੀ ਦੱਸਣੀ ਸ਼ੁਰੂ ਕੀਤੀ। ਅਰਜਨ ਜਿਹੜਾ ਹੈ ਯੁੱਧ ਹੋਣ ਤੋਂ ਪਹਿਲਾਂ ਜਿਹੜਾ ਹੈ ਉਹਨੇ ਬਹੁਤ ਸਾਰੇ ਸਵਾਲ, ਉਹਦੇ ਮਨ ਦੇ ਵਿੱਚ ਸੰਕਲਪ ਬੜੇ ਬਹੁਤ ਜ਼ਿਆਦਾ ਉਲਝਣਾਂ ਭਰੇ ਮਨ ਦੇ ਵਿੱਚ ਸੋਚਾਂ ਆਈਆਂ। ਯੁੱਧ ਸ਼ੁਰੂ ਹੋਣ ਤੋਂ ਪਹਿਲਾਂ ਉਹ ਕ੍ਰਿਸ਼ਨ ਭਗਵਾਨ ਨੂੰ ਕਹਿੰਦਾ ਕਿ ਮਹਾਰਾਜ, ਮੇਰੇ ਕੋਲ ਯੁੱਧ ਨਹੀਂ ਲੜਿਆ ਜਾਣਾ। ਕਹਿੰਦੇ ਕਿਉਂ? ਕਹਿੰਦੇ ਇਸ ਸਾਰੇ ਯੁੱਧ ਦਾ ਸਿਹਰਾ ਜਿਹੜਾ ਹੈ ਇਹ ਤਾਂ ਤੇਰੇ ਸਿਰ ਜਾਣਾ ਹੈ, ਤੇ ਤੂੰ ਕਹਿੰਦਾ ਮੇਰੇ ਕੋਲ ਇਹ ਲੜਿਆ ਨਹੀਂ ਜਾਣਾ। ਕਹਿੰਦੇ ਹਨ ਕਿ ਉਹ ਉਹਨੇ ਨਾ ਕਰ ਦਿੱਤੀ, ਲੇਕਿਨ ਅਨੇਕਾਂ ਸਵਾਲ ਜਿਹੜੇ ਹਨ ਉਹ ਕ੍ਰਿਸ਼ਨ ਭਗਵਾਨ ਦੇ ਉੱਤੇ ਅਰਜਨ ਨੇ ਕੀਤੇ। ਕਰਨ ਦੇ ਬਾਵਜੂਦ ਉਧਰੋਂ ਧ੍ਰਿਤਰਾਸ਼ਟਰ ਸੰਜੇ ਨੂੰ ਪੁੱਛਦਾ ਹੈ ਕਿ ਇਸ ਵੇਲੇ ਕੀ ਹੁੰਦਾ ਹੈ। ਜਦੋਂ ਉਹ ਪੁੱਛਿਆ ਤੇ ਉਹ ਕਹਿੰਦਾ ਹੈ ਕਿ ਮਹਾਰਾਜ, ਅਰਜਨ ਜਿਹੜਾ ਹੈ ਉਹਨੇ ਬਹੁਤ ਸਵਾਲ ਕ੍ਰਿਸ਼ਨ ਭਗਵਾਨ ਤੇ ਕਰਨ ਦਿਆ ਹੈ, ਪਰ ਅਜੇ ਉਹਨਾਂ ਗੱਲਾਂ ਦੇ ਉੱਤੇ ਸਹਿਮਤ ਨਹੀਂ ਹੁੰਦਾ। ਉਸ ਤੋਂ ਬਾਅਦ ਹੁਣ ਉਹਨੇ ਕੀ ਕੀਤਾ ਕਿ ਜਦੋਂ ਸਾਰੀਆਂ ਚੀਜ਼ਾਂ ਦੀ ਹੱਦ ਟੱਪੀ ਤੇ ਕ੍ਰਿਸ਼ਨ ਭਗਵਾਨ ਨੇ ਜਿਹੜਾ ਹੈ ਆਪਣਾ ਵਿਰਾਟ ਰੂਪ ਵਿਖਾਲ ਕੇ ਜਿਹੜਾ ਹੈ ਉਸ ਦੀ ਮਨ ਦੀ ਤਸੱਲੀ ਕਰਾਈ। ਜਦੋਂ ਮਨ ਦੀ ਤਸੱਲੀ ਕਰਾਈ, ਇਹ ਚੀਜ਼ ਦੇ ਉੱਤੇ ਵੀ ਧ੍ਰਿਤਰਾਸ਼ਟਰ ਉਹਨੂੰ ਪਹੁੰਚਿਆ, ਬਾਰ-ਬਾਰ ਕਹਿੰਦਾ ਹੈ ਅੱਗੇ ਕੀ ਹੋਇਆ, ਅੱਗੇ ਕੀ ਹੋਇਆ। ਜਦੋਂ ਗੱਲ ਕੀਤੀ ਤੇ ਉਹਨੇ ਦੱਸਿਆ ਵੀ ਇਸ ਵੇਲੇ ਕ੍ਰਿਸ਼ਨ ਭਗਵਾਨ ਆਪਣਾ ਵਿਰਾਟ ਰੂਪ, ਕਿਉਂਕਿ ਉਹ ਪਿੱਛੋਂ ਵਿਸ਼ਨੂੰ ਦਾ ਅਵਤਾਰ ਸਨ, ਉਹ ਵਿਸ਼ਨੂੰ ਦਾ ਅਵਤਾਰ ਜਿਹੜਾ ਹੈ ਉਹਨਾਂ ਨੇ ਪ੍ਰਗਟ ਕੀਤਾ। ਪ੍ਰਗਟ ਕਰਕੇ ਜਿਹੜਾ ਹੈ ਉਹਨੂੰ ਅਰਜਨ ਨੂੰ ਵਿਖਾਇਆ। ਹੁਣ ਦੇਖੋ ਯੁੱਧ ਦੇ ਵਿੱਚ ਕਿੰਨੇ ਇਨਸਾਨ, ਕਿੰਨੀ ਦੁਨੀਆ ਹਜ਼ਾਰਾਂ ਲੱਖਾਂ ਦੀ ਤਾਦਾਦ ਦੇ ਵਿੱਚ ਸੀ, ਪਰ ਕਹਿੰਦੇ ਜਿਹਨੂੰ ਉਹਨੇ ਵਿਖਾਇਆ, ਉਹਨੇ ਵੇਖਿਆ ਤੇ ਜਿਹੜਾ ਵੇਖਣ ਵਾਲਾ ਵੀ ਉਹ ਵੀ ਇਕੱਲਾ। ਲੱਖਾਂ ਦੀ ਤਾਦਾਦ ਦੇ ਵਿੱਚ ਉਹ ਉੱਥੇ ਇਨਸਾਨ, ਪਰ ਕਹਿੰਦੇ ਜਿਹਦੇ ਤੇ ਉਹਦੀ ਨਜ਼ਰ ਪਈ, ਜਿਹਦੇ ਤੇ ਉਹਦੀ ਕਿਰਪਾ, ਉਹਨੇ ਵੇਖਿਆ ਤੇ ਵਿਖਾਉਣ ਵਾਲੇ ਨੇ ਜਿਹੜਾ ਹੈ ਉਹ ਵਿਖਾਇਆ। ਕਹਿਣ ਦਾ ਭਾਵ ਗੱਲ ਪ੍ਰੇਮ ਦੀ ਹੈ। ਜਿਹੜੇ ਪ੍ਰੇਮ ਦੇ ਵਿੱਚ ਇਨਸਾਨ ਬੱਝ ਜਾਂਦਾ ਹੈ, ਉਹਦੇ ਵਿੱਚ ਕੋਈ ਵਹਿਮ, ਭਰਮ, ਭੁਲੇਖਾ ਜਦੋਂ ਨਹੀਂ ਹੁੰਦਾ ਤੇ ਉਹ ਸਤਿਗੁਰ ਦਾ ਉਹ ਸ਼ਬਦ ਦਾ ਦੀਵਾ ਉਹਦੇ ਅੰਦਰ ਪ੍ਰਕਾਸ਼ ਕਰ ਜਾਂਦਾ। ਗੱਲ ਸਿਰਫ ਇੰਨੀ ਕੁ ਹੈ।